ਬੀਤੇ ਦਿਨ ਹਲਕਾ ਕਾਦੀਆਂ ਧਾਰੀਵਾਲ ਨਜ਼ਦੀਕ ਪਿੰਡ ਕਲਿਆਣਪੁਰ ਵਿਖੇ ਗੁਰਦਾਸਪੁਰ ਲੋਕ ਸਭਾ ਦੇ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਦੇ ਚੋਣ ਇੰਚਾਰਜ ਲਾਰੈਂਸ ਚੌਧਰੀ ਤੇ ਕਿਸਾਨ ਆਗੂ ਸਰਦਾਰ ਜਸਪਾਲ ਸਿੰਘ, ਸੰਯੁਕਤ ਕਿਸਾਨ ਮੋਰਚਾ ਦੀ ਪ੍ਰੇਰਣਾ ਸਦਕਾ ਸੈਂਕੜੇ ਲੋਕਾਂ ਵੱਲੋਂ ਸੈਮੂਅਲ ਸੋਨੀ ਨੂੰ ਸਮਰਥਨ ਦਿੱਤਾ ਗਿਆ। ਇਸ ਮੌਕੇ ਸਰਦਾਰ ਜਸਪਾਲ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਹਲਕਾ ਕਾਦੀਆਂ ਤੋਂ ਕਿਸਾਨ ਤੇ ਸਿੱਖ ਭਾਈਚਾਰਾ ਤਨੋ ਮਨੋ ਸੈਮੂਅਲ ਸੋਨੀ ਦੇ ਨਾਲ ਹੈ ਅਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਸ ਮੌਕੇ ਤੇ ਪ੍ਰਧਾਨ ਲਾਰੈਂਸ ਚੌਧਰੀ ਤੇ ਕਿਸਾਨ ਆਗੂ ਨੇ ਕੀ ਕਿਹਾ।
ਮੇਰਾ ਨਾਮ ਜਸਪਾਲ ਸਿੰਘ ਕਲਿਆਣਪੁਰ ਹੈ ਜੀ। ਮੈਂ ਸੰਯੁਕਤ ਸਮਾਜ ਮੋਰਚੇ ਵੱਲੋਂ ਕੈਂਡੀਡੇਟ ਜੀ ਇੱਥੋਂ ਹਲਕਾ ਕਾਦੀਆਂ ਤੋਂ। ਅੱਜ ਸਾਡੇ ਨਗਰ ਦੇ ਵਿੱਚ ਜੋ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਜੀ ਇੱਥੋਂ ਲੋਕ ਸਭਾ ਹਲਕਾ ਤੋਂ ਇਲੈਕਸ਼ਨ ਲੜ ਰਹੇ ਨੇ ਗੁਰਦਾਸਪੁਰ ਤੋਂ, ਅੱਜ ਉਹਨਾਂ ਦੀ ਚੋਣ ਮੁਹਿੰਮ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠੇ ਹੋਏ ਸੀ। ਮੈਨੂੰ ਪੂਰੀ ਉਮੀਦ ਆ ਕਿ ਇੱਥੋਂ ਸੈਮੂਅਲ ਸੋਨੀ ਜੀ ਚੰਗੀ ਲੀਡ ਨਾਲ VOTING ਲੈਣਗੇ ਔਰ ਇਹ ਜੋ ਸੈਮੂਅਲ ਸੋਨੀ ਜੀ ਸੀ ਐਨ ਐਫ ਦੇ ਚ ਆਪਣੇ ਪ੍ਰਧਾਨ ਜੀ, ਨੈਸ਼ਨਲ ਪ੍ਰਧਾਨ ਲਾਰੈਂਸ ਚੌਧਰੀ ਜੀ, ਬੱਬਾ ਗਿੱਲ ਜੀ, ਮੇਰੇ ਨਾਲ ਜੋ ਵੀ ਮੇਰੀ ਇਲੈਕਸ਼ਨ ਸੀ, ਮੇਰੇ ਨਾਲ ਵੀ ਇਹ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਕੰਮ ਕਰਦੇ ਰਹੇ, ਮੇਰੇ ਦੁੱਖ ਸੁੱਖ ਵਿੱਚ ਭਾਈਵਾਲ ਹੁੰਦੇ ਸੀ। ਅੱਜ ਮੇਰਾ ਵੀ ਇਨਸਾਨੀਅਤ ਤੌਰ 'ਤੇ ਫਰਜ਼ ਬਣਦਾ ਸੀ ਕਿ ਇਹਨਾਂ ਦੀ ਜਿਹੜੀ ਚੋਣ ਮੁਹਿੰਮ ਆ, ਉਹਦੇ ਵਿੱਚ ਮੇਰਾ ਵੀ ਫਰਜ਼ ਬਣਦਾ ਸੀ ਕਿ ਮੈਂ ਇਹਨਾਂ ਦੀ ਮਦਦ ਕਰਾਂ ਔਰ ਮੈਂ ਆਪਣੇ ਪਿੰਡ ਤੋਂ ਵਿਸ਼ਵਾਸ ਦਿਵਾਉਂਦਾ ਵਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਮੋਟੀਵੇਟ ਕਰਕੇ ਵੱਧ ਤੋਂ ਵੱਧ VOTING ਜਿਹੜੀ ਸੈਮੂਅਲ ਸੋਨੀ ਦੇ ਹੱਕ 'ਚ ਪਵਾਵਾਂਗੇ ਔਰ ਵੱਡੀ ਲੀਡ ਨਾਲ ਇਸ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜਿਤਾਵਾਂਗੇ। ਧੰਨਵਾਦ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੀ ਸੀ ਐਨ ਐਫ ਪਿੰਡ ਕਲਿਆਣਪੁਰ ਦੀ ਕਮੇਟੀ ਦਾ, ਪ੍ਰਧਾਨ ਸਤਨਾਮ ਭੱਟੀ ਜੀ ਦਾ ਔਰ ਪ੍ਰਧਾਨ ਰਾਜੂ ਜੀ ਦਾ, ਔਰ ਖਾਸ ਕਰਕੇ ਇਹ- ਇਹਦੇ ਵਿੱਚ ਜੋ ਸਹਿਯੋਗ ਕੀਤਾ ਸਾਡੇ ਅ, ਸ- ਅ, ਸੰਯੁਕਤ ਸਮਾਜ ਮੋਰਚਾ ਦੇ ਕਿਸਾਨ ਆਗੂ ਸਰਦਾਰ ਜਸਪਾਲ ਸਿੰਘ ਜੀ, ਕਿ ਉਹਨਾਂ ਦੇ ਇਸ ਵੱਡੇ ਸਹਿਯੋਗ ਦੇ ਨਾਲ ਅੱਜ ਇਸ ਨਗਰ ਦੇ ਵਿੱਚ ਐਸਸੀ, ਬੀਸੀ ਔਰ ਘੱਟ ਗਿਣਤੀ ਔਰ ਕਿਸਾਨ, ਮਜ਼ਦੂਰ ਸਭਨਾਂ ਨੇ ਇਕੱਠੇ ਹੋ ਕੇ ਇੱਕ ਬੜਾ ਭਰਵਾਂ ਹੁੰਗਾਰਾ ਦਿੱਤਾ ਕਿ ਸਾਰੇ ਨਗਰ ਨੇ ਜਿਹੜਾ ਤੁਸੀਂ ਦੇਖ ਸਕਦੇ ਆ ਕਿ ਮੇਰਾ ਖਿਆਲ ਆ ਕਿ ਇਹ ਇੱਥੇ ਜਿਹੜੀਆਂ ਚੇਅਰ ਲੱਗੀਆਂ ਸੀ ਉਹ ਵੀ ਘਟ ਗਈਆਂ ਤੇ ਲੋਕ ਆਲੇ ਦੁਆਲੇ ਖੜੇ ਸੀ। ਸੋ ਐਡੀ ਵੱਡੀ ਇਹ ਚੋਣ ਰੈਲੀ ਇਹ ਦੱਸਦੀ ਆ ਕਿ ਇਸ ਅ, ਹਲਕੇ ਤੋਂ ਡਾਕਟਰ ਸੈਮੂਅਲ ਸੋਨੀ ਜਿਹੜੇ ਆ ਉਹ ਵੱਡੀ ਲੀਡ ਨਾਲ ਜਿਹੜੇ ਆ ਉਹ ਅੱਗੇ ਵਧ ਰਹੇ ਨੇ। ਸੋ ਸਾਰੇ ਭਰਾਵਾਂ ਨੇ ਭਾਈਚਾਰਿਆਂ ਨੇ ਇਹ ਆਸ਼ਵਾਸਨ ਦਵਾਇਆ ਕਿ ਇਸ ਵਾਰ ਜਿਹੜੀ ਵੋਟ ਆ ਉਹ ਸਿਲੰਡਰ ਦੇ ਨਿਸ਼ਾਨ ਤੇ ਪਾਵਾਂਗੇ, ਕਿਉਂਕਿ ਸੈਮੂਅਲ ਸੋਨੀ ਵੈਲ ਐਜੂਕੇਟਡ, ਓਨੈਸਟ ਔਰ ਯੋਗ ਲੀਡਰ ਆ ਔਰ ਇਸ ਹਲਕੇ ਦਾ ਲੋਕਲ ਲੀਡਰ ਆ। ਪਹਿਲੋਂ ਇਸ ਗੁਰਦਾਸਪੁਰ ਦੇ ਵਿੱਚ ਬਾਹਰੋਂ ਲੀਡਰ ਆਏ, ਕੋਈ ਬੰਬੇ ਤੋਂ ਆਇਆ, ਕੋਈ ਕਿਤੋਂ ਆਇਆ, ਉਹਨਾਂ ਨੇ ਗੁਰਦਾਸਪੁਰ ਦੇ ਨੂੰ ਲੁੱਟਿਆ ਤੇ ਕੁੱਟਿਆ ਤੇ ਧੋਖਾ ਕੀਤਾ, ਕਿਸੇ ਦੀ ਸਾਰ ਨਹੀਂ ਲਈ ਮੁੜ ਕੇ। ਸੋ ਰਵਾਇਤੀ ਪਾਰਟੀਆਂ ਤੋਂ ਲੋਕ ਅੱਕ ਚੁੱਕੇ ਨੇ ਔਰ ਲੋਕ ਚਾਹੁੰਦੇ ਨੇ ਕਿ ਕੋਈ ਲੋਕਲ ਕੈਂਡੀਡੇਟ ਹੋਵੇ ਜਿਹਦੀ ਅਸੀਂ ਬਾਂਹ ਫੜ ਸਕੀਏ ਔਰ ਸਾਡੇ ਦੁੱਖ ਸੁੱਖ ਚ ਆਵੇ। ਸੋ ਇਸ ਕਰਕੇ ਸਾਰੀਆਂ ਮਿਸ਼ਨਾਂ ਨੇ, ਸਾਰੇ ਭਾਈਚਾਰਿਆਂ ਨੇ ਡਾਕਟਰ ਸੈਮੂਅਲ ਸੋਨੀ ਦਾ ਸਮਰਥਨ ਕੀਤਾ ਔਰ ਅਸੀਂ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਜਦੋਂ ਪਿੰਡ ਪਿੰਡ ਜਾਂਦੇ ਹਾਂ, ਸਾਨੂੰ ਪਤਾ ਲੱਗਦਾ ਕਿ ਲੋਕ ਜਿਹੜਾ ਬੜਾ ਭਰਵਾਂ ਹੁੰਗਾਰਾ ਦੇ ਰਹੇ ਨੇ। ਅੱਜ ਇਹ ਸਾਡਾ ਦਸਵਾਂ ਗਿਆਰ੍ਹਵਾਂ ਦਿਨ ਆ ਇਸ ਚੋਣ ਮੁਹਿੰਮ ਦੇ ਵਿੱਚ ਕਿ ਸਾਡੀ ਟੀਮ ਜਿਹੜੀ ਆ ਪੂਰੀ ਬਹੁਤ ਸਰਗਰਮੀ ਦੇ ਨਾਲ ਕੰਮ ਕਰ ਰਹੀ ਆ ਔਰ ਅੱਜ ਕਲਿਆਣਪੁਰ ਦੇ ਵਿੱਚ ਇਹ ਜਿਹੜਾ ਹੁੰਗਾਰਾ, ਇਹ ਹੋਰ ਵੀ ਜਿਹੜੇ ਬਾਕੀ ਦੇ ਰਹਿੰਦੇ ਆ, ਚੋਣ ਮੁਹਿੰਮ ਨੂੰ ਹੋਰ ਵੀ ਤਿੱਖਾ ਕਰੇਗਾ। ਸੋ ਮੈਂ ਕਲਿਆਣਪੁਰ ਦੇ ਪਿੰਡ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਬੜਾ ਭਰਵਾਂ ਜਿਹੜਾ ਹੁੰਗਾਰਾ ਦਿੱਤਾ। ਸਾਰੇ ਭਾਈਚਾਰੇ, ਸਿੱਖ ਭਾਈਚਾਰਾ ਔਰ ਕ੍ਰਿਸਚਨ ਭਾਈਚਾਰਾ ਔਰ ਸਾਰੇ ਬਾਕੀ ਵੀ ਸਾਡੇ ਜਿੰਨੇ ਵੀ ਭਰਾ ਇੱਥੇ ਇਕੱਠੇ ਹੋਏ, ਭੈਣਾਂ ਇਕੱਠੀਆਂ ਵੱਡੀ ਗਿਣਤੀ 'ਚ, ਤੇ ਸਭਨਾਂ ਨੇ ਬੜੇ ਧਿਆਨ ਦੇ ਨਾਲ ਸੁਣਿਆ ਤੇ ਜਿਹੜੇ ਨਾਅਰੇ ਲਾ ਕੇ, ਹੱਥ ਖੜ੍ਹੇ ਕਰਕੇ ਗੈਸ ਸਿਲੰਡਰ ਨੂੰ ਵੋਟ ਪਾਉਣ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ।